ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਆ ਹੈ?
9 ਤਰੀਕ ਨੂੰ ਇੱਕ ਪ੍ਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਦਿਆਲਪੁਰਾ ਕੋਲ ਜੋ ਸਮਰਾਲਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ, ਉੱਥੇ ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਹ ਲਈ ਸੀ। ਤੇ ਉਸ ਤੋਂ ਬਾਅਦ ਇਮੀਡੀਏਟਲੀ ਐਸਪੀਡੀ, ਡੀਐਸਪੀਡੀ, ਡੀਐਸਪੀ ਸਮਰਾਲਾ ਤੇ ਉਹਨਾਂ ਦੀ ਇੰਸਪੈਕਟਰਸ ਮੌਕੇ ਤੇ ਪਹੁੰਚੇ ਤੇ ਉਹਨਾਂ ਦੀ ਵੱਖਰੀ ਵੱਖਰੀ teams under the supervision of SPD Pawanjit ਜੀ, ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਕਸੈਸ ਹਾਸਿਲ ਕੀਤਾ ਹੈ। ਦੋਨੋਂ ਕੇ ਦੋਨੋਂ ਅਕਿਊਜ਼ਡ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਤਕਰੀਬਨ I think ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ 150 ਕਿਲੋਮੀਟਰ ਤੋਂ ਵਾਧੂ ਹੀ ਟ੍ਰੇਲ ਹੋ ਗਈ ਹੋਊਗੀ, ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ। ਤੇ ਜੋ ਅਕਿਊਜ਼ਡ ਹੈ, ਪਹਿਲਾ ਅਕਿਊਜ਼ਡ ਇੱਕ ਗੁਰਕਰਨਵੀਰ ਨਾਂ ਦਾ ਇੱਕ ਪਰਸਨ ਹੈ, ਨਿਹੰਗ ਸਿੱਖ ਹੈਗਾ ਤੇ ਉਹਦੀ ਉਮਰ ਤਕਰੀਬਨ 20-21 ਸਾਲ ਹੈ ਤੇ ਉਹ ਇੱਕ ਪਿੰਡ ਹੈਗਾ ਅਰਨੌਲੀ ਮੋਰਿੰਡਾ, ਉੱਥੇ ਤੋਂ ਉਹਨੂੰ ਅਰੈਸਟ ਕੀਤਾ ਗਿਆ। ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ਹੋਈ ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਹੈ, ਉਹ ਵੀ ਇੱਕ ਨਿਹੰਗ ਸਿੱਖ ਹੈਗਾ। ਉਹਦੀ ਵੀ ਉਮਰ ਤਕਰੀਬਨ 20-21 ਸਾਲ ਹੈਗੀ ਤੇ ਉਹਨੂੰ ਸੋਹਾਣਾ ਸਾਹਿਬ ਦੇ ਬੈਕ ਸਾਈਡ ਉਹ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ। ਉਦੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਰਾਤ ਹੀ ਜਦੋਂ ਇੱਥੇ ਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਆਪਣਾ ਜੋ ਵਾਰਦਾਤ ਦੇ ਦੌਰਾਨ ਜੋ ਵੈਪਨ ਯੂਜ਼ ਕੀਤਾ, ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ ਵੈਪਨ ਲੁਕੋਇਆ ਸੀਗਾ, ਉੱਥੇ ਪੁਲਿਸ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਗਏ। ਰਿਕਵਰੀ ਕਰਾਉਣ ਤੋਂ ਬਾਅਦ ਜਦੋਂ ਵਾਪਸ ਪੁਲਿਸ ਸਤਨਾਮ ਸਿੰਘ ਨੂੰ ਵਾਪਸ ਗੱਡੀ 'ਚ ਬਿਠਾ ਰਹੀ ਸੀਗੀ, ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸਐਚਓ ਸਮਰਾਲਾ ਨੂੰ ਧੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ ਵੈਪਨ ਹੈ, ਉਹਨੂੰ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜੋ ਸਕਫਲ ਹੋਈ, ਆਪਸ 'ਚ ਜੋ ਮੁੱਠਭੇੜ ਹੋਈ, ਉਹਦੇ ਅੰਡਰ ਫਿਰ ਜੋ ਸਰਵਿਸ ਵੈਪਨ ਹੈ ਐਸਐਚਓ ਸਮਰਾਲਾ, ਉਹਦੇ ਨਾਲੋਂ ਫਿਰ ਇੱਕ ਗਨ ਸ਼ਾਟ ਹੋਇਆ ਜੋ ਕਿ ਜੋ ਅਕਿਊਜ਼ਡ ਸਤਨਾਮ ਸਿੰਘ ਹੈ, ਉਹਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਇਆ ਤੇ ਉਹ ਅੰਡਰ ਟ੍ਰੀਟਮੈਂਟ ਹੈਗਾ। ਤੇ ਸਾਡੀ ਜੋ ਹੁਣ ਤੱਕ ਕੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ, ਇਹ ਪਿੱਛੇ ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਉੱਪਰ ਇੱਕ ਔਰ ਐਫਆਈਆਰ ਹੈਗੀ ਜੋ ਇੱਕ ਹਾਊਸ ਟ੍ਰੈਸਪਾਸ ਦੀ 452 ਜਿਹਨੂੰ ਅਸੀਂ ਸੈਕਸ਼ਨ ਕਹਿੰਦੇ, ਉਹਦੀ ਇੱਕ ਐਫਆਈਆਰ ਹੈਗੀ ਤੇ ਉਮਰ ਬਹੁਤ ਛੋਟੀ ਹੈ, ਬਟ ਕ੍ਰਿਮੀਨਲ ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਤੇ ਹੋਰ ਅਗਰ ਕੁਝ ਪੁੱਛਗਿੱਛ ਦੇ ਵਿੱਚ ਇਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਤਾਂ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਤੁਹਾਨੂੰ ਮੈਂ ਇੱਕ ਔਰ ਇਹਦੇ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਸ ਕੇਸ ਨੂੰ, ਜੋ ਕਿ ਇੱਕ ਬਿਲਕੁਲ ਹੀ ਅਨਆਈਡੈਂਟੀਫਾਈਡ ਪਰਸਨ ਸੀਗੇ, ਕੋਈ ਇਨੀਸ਼ੀਅਲ ਲੀਡ ਨਹੀਂ ਸੀਗੀ, ਬਹੁਤ ਜ਼ਿਆਦਾ ਕੁਝ ਵਿਟਨੈਸ ਵੱਲੋਂ ਵੀ, ਵਿਕਟਿਮ ਵੱਲੋਂ ਵੀ ਕੁਝ ਬਹੁਤ ਹੈਲਪਫੁਲ ਲੀਡ ਨਹੀਂ ਮਿਲੀ ਸੀਗੀ, ਤੋਂ ਵੀ ਸਾਡੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹਨੂੰ ਟਰੇਸ ਕੀਤਾ ਹੈਗਾ। ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਟੀਮ ਦਿਨ ਰਾਤ ਇੱਕ ਕਰਕੇ ਸਾਰੇ ਕੇ ਸਾਰੇ ਸੀਸੀਟੀਵੀ ਟ੍ਰੇਲ ਨੂੰ ਐਸਟੈਬਲਿਸ਼ ਕਰਕੇ ਪਹੁੰਚੀ, ਜਿਹਦੇ ਵਿੱਚ ਸਮਰਾਲਾ ਦੇ ਨਾਲ ਨਾਲ ਮੋਰਿੰਡਾ, ਖਮਾਣੋ, ਚਮਕੌਰ ਸਾਹਿਬ ਤੇ ਫਾਈਨਲੀ ਮੋਹਾਲੀ ਤੱਕ ਸਾਡੀ ਟੀਮ ਪਹੁੰਚ ਕੇ ਇਨ ਦੋਨੋਂ ਪਰਸਨ ਨੂੰ ਅਰੈਸਟ ਕੀਤਾ ਹੈਗਾ ਤੇ ਆਹ ਵੱਡੀ ਕਾਮਯਾਬੀ ਵੀ ਹੈਗੀ ਪੁਲਿਸ ਦੀ। ਤੇ ਇਹਦੇ ਨਾਲ ਇੱਕ ਜੋ ਇੱਕ ਖੋਹ ਹੋਈ ਸੀਗੀ ਵੈਪਨ ਦੇ ਨਾਲ, ਉਸ ਚੀਜ਼ ਦਾ ਵੀ ਇੱਕ ਰਿਕਵਰੀ ਵੀ ਹੋਈ ਹੈ। ਜੋ ਸਟੈਸ਼ਡ ਵਹੀਕਲ ਸੀਗਾ, ਉਹਦੀ ਵੀ ਰਿਕਵਰੀ ਹੋਈ ਹੈ ਤੇ ਨਾਲ ਨਾਲ ਟ੍ਰੇਸਿੰਗ ਦੇ ਨਾਲ ਪਬਲਿਕ ਦੇ ਅੰਦਰ ਵੀ ਇੱਕ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਅਗਰ ਕ੍ਰਾਈਮ ਹੁੰਦਾ ਹੈਗਾ, ਪੁਲਿਸ ਪੂਰੀ ਮੁਸਤੈਦ ਇੱਕ ਤਾਂ ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦੇ ਲਈ, ਬਟ ਅਗਰ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਉਹਨੂੰ ਡਿਟੈਕਟ ਕਰਨ ਦੇ ਲਈ ਵੀ ਖੰਨਾ ਦੀ ਪੁਲਿਸ ਪੂਰੀ ਮੁਸਤੈਦ ਹੈਗੀ ਤੇ ਪੂਰੀ ਕਾਮਯਾਬੀ ਨਾਲ ਕੰਮ ਕਰਦੀ ਹੈ।
ਮੈਡਮ, ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਨੇ?
ਇਹਨਾਂ ਦੇ ਹੁਣ ਤੱਕ ਜੋ ਸਾਡੀ ਤਫਤੀਸ਼ ਹੈ, ਉਹਦੇ ਹਿਸਾਬ ਨਾਲ ਜੋ ਸਤਨਾਮ ਸਿੰਘ ਹੈਗਾ, ਨਿਹੰਗ ਸਿੰਘ ਜੋ ਹੈ, ਇਹਦੇ ਉੱਪਰ ਇੱਕ FIR ਹੈਗੀ ਤੇ ਇਹਦੇ ਨਾਲ ਨਾਲ ਜੋ ਪੁੱਛਗਿੱਛ ਦੇ ਵਿੱਚ ਆਇਆ ਹੈਗਾ, ਜੋ ਇਹ ਵੈਪਨ ਜੋ ਇਹਨਾਂ ਨੇ ਯੂਜ਼ ਕੀਤਾ ਹੈ, ਆਪ ਵੀ ਕਿਸੇ ਨਿਹੰਗ ਸਿੱਖ ਤੋਂ ਇਹਨਾਂ ਨੇ ਖੋਹ ਕੀਤਾ ਹੈ, ਬਟ ਉਹਦੀ ਪੁਲਿਸ ਕੋਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਉਹ ਨਿਹੰਗ ਸਿੱਖ ਵੱਲੋਂ। ਹੋਇਆ ਵੀ ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸੀਗਾ ਤੇ ਕਿਉਂਕਿ ਵੈਪਨ ਇਲੀਗਲ ਸੀਗਾ ਤੇ ਉਹ ਵੀ ਪੁਲਿਸ ਦੇ ਕੋਲ ਕੋਈ ਰਿਪੋਰਟਿੰਗ ਉਸ ਚੀਜ਼ ਦੀ ਵੀ ਹੋਈ ਨਹੀਂ ਸੀਗੀ।
ਇਹ ਕੋਈ ਗੈਂਗ ਹੈ ਜਾਂ ਦੋਨੋਂ ਹੀ ਨੇ?
ਹਜੇ ਤੱਕ ਤਾਂ ਦੋਨੋਂ ਹੀ ਹੈ।
ਅੱਛਾ।
ਕ੍ਰਾਈਮ
ਕੋਈ ਇਹਨਾਂ ਦਾ ਗਰੁੱਪ ਹੈ ਕੋਈ ਤੁਸੀਂ
ਹਜੇ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਬਟ ਕ੍ਰਿਮੀਨਲ ਮਾਈਂਡਡ ਸੇ ਹੈ ਦੋਨੋਂ।
ਤੇ ਮੈਮ, ਇਹ ਨਿਹੰਗ ਸਿੰਘ ਬਾਣੇ 'ਚ ਹੀ ਰਹਿੰਦੇ ਸੀ ਇਹ?
ਉਸ ਦਿਨ ਨਹੀਂ ਸੀਗੇ, ਬਟ ਉੱਦਾਂ ਇਹਨਾਂ ਨੇ ਜਿੰਨਾ ਮਤਲਬ ਪੁੱਛਗਿੱਛ ਤੋਂ ਪਤਾ ਲੱਗਿਆ, ਪਹਿਰਾਵੇ ਤੋਂ ਪਤਾ ਲੱਗਿਆ ਹੈਗਾ, ਅੰਮ੍ਰਿਤ ਛਕਿਆ ਹੋਇਆ ਹੈਗਾ।
ਮੈਡਮ, ਕਿੰਨੀ ਕੁ ਉਮਰ ਹੈ ਇਹਨਾਂ ਦੀ?
20 ਕੁ ਸਾਲ ਉਮਰ ਹੈ।
ਮੈਡਮ ਜੀ, ਕੋਈ ਨਸ਼ਾ ਵਗੈਰਾ?
ਇਹ ਗੋਲੀ ਮਾਰੀ ਗਈ ਹੈ ਜਾਂ ਅਚਾਨਕ ਚੱਲੀ ਹੈ?
ਨਹੀਂ, ਉਹ ਗੋਲੀ ਮਾਰ ਕੇ ਹੀ ਸਨੈਚਿੰਗ ਕੀਤੀ ਹੈ, ਤਾਂ it was an armed
ਦੇਖਿਆ ਨਾ ਵੀ ਉਹ ਅਚਾਨਕ ਗੋਲੀ ਚੱਲ ਗਈ।
ਨਹੀਂ, ਉਹ ਇਹ ਤਾਂ ਪੁਲਿਸ ਦੀ ਮੁੱਠਭੇੜ ਦੇ ਵਿੱਚ ਉਹ ਤਾਂ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਸਾਡੇ SHO ਨੂੰ ਧੱਕਾ ਮਾਰਿਆ ਤੇ ਉਹਦਾ ਜੋ ਸਰਵਿਸ ਵੈਪਨ ਹੈ ਉਹਨੂੰ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ SHO ਨੇ ਆਪਣਾ ਵੈਪਨ ਬਚਾ ਕੇ ਇਹਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਉਹ ਮੁੱਠਭੇੜ ਦੇ ਵਿੱਚ ਫਿਰ ਇਹਦੇ ਲੱਤਾਂ 'ਚ ਗੋਲੀ ਲੱਗੀ।
ਮੈਡਮ, ਆਪਣੇ ਇਲਾਕੇ ਦੇ ਵਿੱਚ ਕੋਈ ਵਾਰਦਾਤ ਕਰਨ ਦਾ ਵੀ ਇਹਨਾਂ ਦੀ ਕੋਈ ਐਸੀ
ਹੁਣ ਤੱਕ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਨਾ ਹੀ ਕੋਈ ਕ੍ਰਾਈਮ ਇਦਾਂ ਦਾ ਰਿਪੋਰਟ ਹੋਏ ਜਿੱਥੇ ਜੋ ਦੋਨੋਂ ਪਰਸਨ ਇਹਨਾਂ ਦੀ ਸ਼ਮੂਲੀਅਤ ਹੋਏ। ਬਟ ਅਗਰ ਕੁਝ ਹੋਰ ਵੀ ਆਂਦਾ ਹੈਗਾ, ਅਗਰ ਏਰੀਆ ਦੇ ਵਿੱਚ ਵੀ, ਆਸ-ਪਾਸ ਦੇ ਡਿਸਟ੍ਰਿਕਟ ਦੇ ਵਿੱਚ ਵੀ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਏਗਾ, ਤਾਂ ਅਸੀਂ ਉਸ ਚੀਜ਼ ਦਾ ਵੀ ਉਹ ਕਰਕੇ ਮਤਲਬ ਮੀਡੀਆ ਦੇ ਨਾਲ ਵੀ ਸ਼ੇਅਰ ਕਰਾਂਗੇ ਔਰ ਕੰਸਰਨਡ ਪੁਲਿਸ ਸਟੇਸ਼ਨਸ ਔਰ ਕੰਸਰਨਡ ਜ਼ਿਲ੍ਹਿਆਂ ਦੇ ਨਾਲ ਵੀ ਸ਼ੇਅਰ ਕਰਾਂਗੇ।
ਮੈਮ, ਇਕੱਠਾ
ਕਰਕੇ ਹੁੰਦਾ ਕੀ ਹੈ ਵੀ ਜਦੋਂ ਇਹ ਤੁਸੀਂ ਹੁਣ ਦੁਬਾਰਾ ਪੁੱਛ ਪੜਤਾਲ ਕਰੋਗੇ, ਕਿਸੇ ਹੋਰ ਮਾਮਲੇ ਟ੍ਰੇਸ ਹੁੰਦਾ ਤਾਂ ਉਹਦੀ ਜਾਣਕਾਰੀ ਸਾਨੂੰ ਫਿਰ ਛੇਤੀ ਮਿਲਦੀ ਨਹੀਂ ਹੈ।
ਨਹੀਂ, ਅਸੀਂ ਜ਼ਰੂਰ ਦੇਂਗੇ, ਜ਼ਰੂਰ ਦੇਂਗੇ, ਕਿਉਂਕਿ ਉਹ ਫਰੈਸ਼ FIR
ਮਤਲਬ ਕਿ ਅਸੀਂ ਖਬਰਾਂ ਲਾ ਦਿੰਦੇ ਹਾਂ।
ਮੈਡਮ, ਇੱਕ ਹੋਰ ਹੈ, ਪਹਿਲਾਂ ਵੀ ਅਸੀਂ ਰਿਕੁਐਸਟ